ਇਹਦੇ 'ਚ ਪਹਿਲਾਂ ਗੈਸ ਭਰੂਗੀ ਹਨਾ।
ਜਾਣੇ ਲੱਗ ਗਏ ਔਰ ਫਸਟ ਪੈਰਾਸ਼ੂਟ ਨਹੀਂ। ਹੁਣ ਸਾਰੇ ਜਾਣੇ ਖਾ ਰਹੇ ਆ ਡਿਨਰ, ਖਾਣ ਨਾ ਖਾਣੇ ਆ। ਤੇ ਇੱਧਰ ਸਾਰੇ ਜਾਣੇ ਵੇਟ ਕਰ ਰਹੇ। ਚੱਲ ਪਿਆ। ਉਹ ਦੇਖੋ, ਪਟਾਕੇ ਤੋਂ ਬਾਅਦ ਕਿੰਨਾ ਗੰਦ ਪਿਆ ਵਾ। ਤੇ ਆ ਲਾਸਟ ਪਟਾਕਾ। ਉਹ ਗਾਇਜ਼, ਇੱਧਰ ਪਨੀਰ ਕੱਟ ਦਿੱਤਾ ਸੀ ਕਰਨ ਵੀਰੇ ਨੇ। ਹੁਣ ਇੱਧਰ ਸਬਜ਼ੀ ਵਗੈਰਾ ਬਣ ਰਹੀ ਆ ਤੇ ਤੜਕਾ ਲੱਗੂਗਾ ਸਾਗ ਨੂੰ।
ਅੱਜ ਤੇ ਦਾਲ ਬਣ
ਚੌਲ ਰਹਿ ਗਏ। ਅੱਛਾ, ਓਕੇ। ਭਿਉਂ ਦੇਣੀ ਸੀ ਚੌਲ।
ਉਹ ਤੇ ਆਂਟੀ ਨੇ ਭਿਉਂਤੀਆਂ।
ਅੱਛਾ, ਠੀਕ ਹੈ। ਅੱਛਾ, ਇੱਧਰ ਆਂਟੀ ਸਲਾਦ ਕੱਟ ਰਹੀ ਆ। ਦੇਖੋ ਗਾਇਸ, ਕਿੰਨੇ ਪਟਾਕੇ।
ਆ ਮੋਟਰਸਾਈਕਲ ਜ਼ਿਆਦਾ ਇੱਧਰਲੇ ਪਾਸੇ ਕਰ ਲਓ, ਇੱਕ ਪਾਸੇ ਇੱਕ ਪਾਸੇ ਕਰ।
ਇਹਨੂੰ ਭੇਜ ਦੇ ਯਾਰ, ਹੁਣ ਥੋੜੇ ਸਾਈਡ ਤੇ ਰੱਖ।
ਟ੍ਰਿਕਸੀ, ਬਾਏ। ਟ੍ਰਿਕਸੀ। ਓਏ, ਬੈਲਾ ਵਰਗੀ ਆ। Trixie, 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 Trixie. Guys, Anju aunty ਕੇ ਘਰੇ ਜਗਾਈ ਸੀ ਹਟੜੀ।
ਅੱਗੇ ਪੈਰਾਸ਼ੂਟ।
ਮੈਂ ਨਹੀਂ ਸਾਰੇ ਆਣੇ।
ਫਿਰ ਇਹਨੂੰ ਨਹੀਂ, ਪਹਿਲਾਂ ਅੱਗ ਜੀ ਲੱਗੂਗੀ।
ਥੱਲੇ ਨੂੰ ਹੀ ਰੱਖ ਦੇ। ਉੱਤੋਂ ਫੜਨਾ ਪੈਣਾ।
ਇਹ ਮਾਚੇ ਦਾ ਬਹੁਤ ਛੇਤੀ ਹੁੰਦਾ।
ਇਹਦੇ 'ਚ ਪਹਿਲਾਂ ਗੈਸ ਭਰੂਗੀ ਹਨਾ।
ਲੈਟਰ ਨੂੰ ਨਾ ਅੱਗ
ਨਹੀਂ, ਇੱਕ ਸਾਈਡ ਤੇ ਲਾ, ਸਾਈਡ ਤੇ ਇੱਕ ਤੇ।
ਏਦਾਂ ਚੱਲ ਚੱਲ। ਲੈਟਰ ਨੂੰ ਨਾ ਪੈ ਜੇ। ਨਹੀਂ ਪੈਂਦੀ।
ਨਹੀਂ, ਸਾਈਡ ਜੀ ਤੇ ਲਾ।
ਦੇਖੀ ਜਾਊ ਪਏ ਆ।
ਲਾ ਦੇ, ਚਲਾ ਦੇ, ਚਲਾ ਦੇ।
ਹਵਾ ਨਹੀਂ ਪੈਣੀ, ਹਵਾ ਨਹੀਂ ਪੈਣੀ ਵੀਰੇ।
ਚੱਲ ਸੂਰਜ ਬਾਹਰ ਲੈ ਚੱਲ।
ਬਾਹਰ ਲੈ ਕੇ, ਬਾਹਰ ਜਾ ਕੇ ਹਵਾ ਪਊਗੀ।
ਨਹੀਂ, ਚੱਲ ਪੈਣਾ ਇੱਥੇ। ਬਾਹਰ ਚੱਲਿਆ, ਇੱਥੇ ਚੱਲਦਾ।
ਬਸ ਬਹੁਤ।
ਉਦੋਂ ਥੋੜੀਆਂ ਬਾਹਰ ਰਹਿਣੀਆਂ, ਉਦੋਂ ਬਾਹਾਂ ਜਾਂ ਫਿਰ ਛੱਡਦੇ ਨੇ ਮਾੜੇ ਨਾਲ ਦੇ ਨਾਲ ਉੱਠਣਾ।
ਜਾਣੀ ਲੱਗੇ। ਔਰ ਫਸਟ ਪੈਰਾਸ਼ੂਟ ਨਹੀਂ ਹਜੇ ਭਰੀ ਨਹੀਂ ਗੈਰ ਨਹੀਂ ਭਰੀ। ਕੁਛ ਹੁੰਦਾ ਤਾਂ ਨਹੀਂ ਪਿੱਛੇ।
ਨਹੀਂ, ਗਰਮ ਹੋਊਗਾ ਤਾਂ ਨਹੀਂ ਇਹਨੇ ਮੱਚੇ ਨਾ ਆਪਦੇ ਆਪ ਵੀ ਤੇ ਇੱਕ ਲੱਗ।
ਇਹ ਪਤਾ ਕੋਠੇ ਤੇ ਚੜਾਉਣਾ ਪੈਣਾ ਆਪਾਂ ਨੂੰ।
ਮੱਚ ਗਿਆ, ਥੱਲੇ ਹੀ ਮੱਚ ਗਿਆ।
ਕੋਠੇ ਤੋਂ।
ਥੋੜੀ ਆਪੇ।
ਕੀ ਪਤਾ।
ਨਹੀਂ ਤੇ ਗੱਟ ਮਾਰ ਲੈਣੀ। ਹਾਏ, ਆ ਕੀ ਸੀਗਾ ਪ੍ਰੀਤ?
ਲੱਕੀ ਨੂੰ ਪਤਾ ਕੁਛ ਨਹੀਂ ਹੁੰਦਾ।
ਬਸ ਹੈਗੀ ਆ ਮੈਨੂੰ ਲੱਗਦਾ ਹੋਰ।
ਰੁਕ ਜਾ, ਇੱਕ ਹੋਰ ਚੱਲੂਗਾ।
ਨਹੀਂ ਨਹੀਂ, ਹੈ ਨਹੀਂ।
ਨਹੀਂ, ਤਾਂ ਲਾਉਣ ਗਿਆ ਅੱਗੇ ਜਾ ਕੇ।
ਉਹ ਖੜਾ ਵੀਰਾ ਤੇ ਸਕਾਈ ਸ਼ਾਟ ਨੂੰ ਲਾਈ ਆ ਅੱਗ।
ਕਿਤੇ ਐਵੇਂ ਨਾ ਮਿਸ ਕਰਾ ਦੀ ਕਿਤੇ।
ਅਹ ਚੱਲੂਗਾ, ਟਾਈਮ ਲੈ ਕੇ ਚੱਲੂ ਹਨਾ। ਤੇ ਇੱਧਰ ਸਾਰੇ ਜਾਣੇ ਵੇਟ ਕਰ ਰਹੇ। ਚੱਲ ਪਿਆ। ਓ ਮਾਈ ਗॉड।
ਉਹ ਆਏ ਤਾਂ ਛੋਟਾ ਵਾ ਇਹ। ਉਹ ਟਾਇਰ ਤੇ ਜੇ ਇਹ ਤੋਂ ਵੀ ਜ਼ਿਆਦਾ।
ਜਾ। ਉਹ ਭੇਜਣਾ।
ਉੱਪਰ ਲਾਉਣੀ ਆ। ਇਹਨੂੰ ਗਾਂਹ ਟਾਇਰ ਤੇ ਲੈ ਕੇ ਜਾ। ਇਹਨੂੰ ਤਾਂ ਟਾਇਰ ਤੇ ਲੈ ਜਾ।
ਹੈਪੀ ਦਿਵਾਲੀ। ਠੀਕ ਹੈ, ਆ ਮੈਂ ਖਾਣੀ ਆ ਬਸ, ਖਾਣੇ ਚ ਕਰਾ ਦਾਂ। ਹੁਣ ਸਾਰੇ ਜਾਣੇ ਖਾ ਰਹੇ ਆ ਡਿਨਰ। ਖਾਣ ਨਾ ਖਾਣੀ ਆ। ਇੱਧਰ ਮੰਮੀ ਹੁਣੀ ਲਾ ਰਹੇ ਨੇ ਰੋਟੀ, ਆਂਟੀ ਤੇ ਮੰਮੀ। ਤੇ ਇੱਧਰ ਆਂਟੀ ਦਹੀਂ ਪਾ ਰਹੇ ਨੇ। ਇੱਧਰ ਦੇਖੋ ਪਟਾਕੇ ਤੋਂ ਬਾਅਦ ਕਿੰਨਾ ਗੰਦ ਪਿਆ ਵਾ। ਤੇ ਆ ਲਾਸਟ ਪਟਾਕਾ ਉਹ ਚੱਕੋ, ਹੋਰ ਚੱਲੂਗਾ। ਦੇਖੋ ਕਿੰਨਾ ਖਲਾਰਾ ਪਿਆ।